ਸਟੇਟਮੈਂਟ ਫੋਰਟਿਸ ਹਸਪੀਟਲ ਦੇ ਵੱਲੋਂ ਜਾਰੀ ਕਰ ਦਿੱਤੀ ਗਈ ਹੈ। ਇੰਤਜ਼ਾਰ ਕੀਤਾ ਜਾ ਰਿਹਾ ਸੀ ਕਿ ਫੋਰਟਿਸ ਹਸਪੀਟਲ ਕੋਈ ਅਫੀਸ਼ੀਅਲ ਸਟੇਟਮੈਂਟ ਰਿਗਾਰਡਿੰਗ Rajveer Jawanda ਜਾਰੀ ਕਰੇ, ਪਰ ਹੁਣ ਅਫੀਸ਼ੀਅਲ ਸਟੇਟਮੈਂਟ ਫੋਰਟਿਸ ਹਸਪੀਟਲ ਦੇ ਵੱਲੋਂ ਜਾਰੀ ਕਰ ਦਿੱਤੀ ਗਈ ਹੈ। ਉਹਨਾਂ ਨੇ ਆਪਣੀ ਅਫੀਸ਼ੀਅਲ ਸਟੇਟਮੈਂਟ ਲਿਖਿਆ ਹੈ ਕਿ ਪੰਜਾਬੀ ਗਾਇਕ ਰਾਜਵੀਰ ਜਵੰਦਾ ਦਾ ਅੱਠ ਅਕਤੂਬਰ ਯਾਨੀ ਕਿ ਅੱਜ ਨੂੰ ਸਵੇਰੇ ਦਸ ਵੱਜ ਕੇ ਪਚਵੰਜਾ ਮਿੰਟ ਤੇ ਫੋਰਟਿਸ ਹਸਪੀਟਲ ਮੋਹਾਲੀ ਵਿਖੇ ਦੇਹਾਂਤ ਹੋ ਗਿਆ। ਉਹਨਾਂ ਨੂੰ ਸਤਾਈ ਸਤੰਬਰ ਦੋ ਹਜ਼ਾਰ ਪੱਚੀ ਨੂੰ ਇੱਕ ਸੜਕ ਹਾਦਸੇ ਤੋਂ ਬਾਅਦ ਬਹੁਤ ਹੀ ਗੰਭੀਰ ਹਾਲਤ ਵਿੱਚ ਦਾਖਲ ਕਰਵਾਇਆ ਗਿਆ ਸੀ, ਜਿਸ ਵਿੱਚ ਰੀੜ੍ਹ ਦੀ ਹੱਡੀ ਦੀਆਂ ਗੰਭੀਰ ਸੱਟਾਂ ਅਤੇ ਬ੍ਰੇਨ ਨੂੰ ਕਾਫੀ ਨੁਕਸਾਨ ਪਹੁੰਚਿਆ ਸੀ। ਵਿਆਪਕ ਡਾਕਟਰੀ ਸਹਾਇਤਾ ਤੇ ਕ੍ਰਿਟੀਕਲ ਕੇਅਰ ਅਤੇ ਨਿਊਰੋਸਰਜਰੀ ਟੀਮਾਂ ਦੁਆਰਾ ਨਿਰੰਤਰ ਨਿਗਰਾਨੀ ਦੇ ਬਾਵਜੂਦ ਅੱਜ ਸਵੇਰੇ ਉਹ ਮਲਟੀਪਲ ਆਰਗਨ ਫੇਲ ਹੋਣ ਦੇ ਕਰਕੇ ਉਹਨਾਂ ਨੇ ਦਮ ਤੋੜ ਦਿੱਤਾ। ਉਹਨਾਂ ਦੇ ਪਰਿਵਾਰ ਅਤੇ ਪ੍ਰਸ਼ੰਸਕਾਂ ਪ੍ਰਤੀ ਸਾਡੀ ਡੂੰਘੀ ਸੰਵੇਦਨਾ। ਤੇ ਨਹੀਂ ਰਹੇ ਨੇ ਪੰਜਾਬੀ ਗਾਇਕ ਰਾਜਵੀਰ ਜਵੰਦਾ, ਕਿਉਂਕਿ ਆਫੀਸ਼ੀਅਲ ਸਟੇਟਮੈਂਟ ਦਾ ਇੰਤਜ਼ਾਰ ਕੀਤਾ ਜਾ ਰਿਹਾ ਸੀ। ਹਾਲਾਂਕਿ ਜੋ ਵੱਖ-ਵੱਖ ਸਿਆਸੀ ਆਗੂਆਂ ਦੇ ਵੱਲੋਂ, ਕਲਾਕਾਰਾਂ ਦੇ ਵੱਲੋਂ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਸੀ ਕਿ ਉਹ ਇਸ ਦੁਨੀਆ ਨੂੰ ਅਲਵਿਦਾ ਆਖ ਗਏ ਨੇ। ਮੇਰੇ ਨਾਲ ਮੇਰੇ ਸਹਿਯੋਗੀ ਮਨੋਜ ਰਾਠੀ ਜੁੜੇ ਹੋਏ ਨੇ। ਮਨੋਜ, ਆਫੀਸ਼ੀਅਲ ਸਟੇਟਮੈਂਟ ਆ ਚੁੱਕੀ ਹੈ, ਮਲਟੀਪਲ ਆਰਗਨ ਫੇਲਿਅਰ ਦੱਸਿਆ ਜਾ ਰਿਹਾ ਹੈ ਮੌਤ ਦਾ ਕਾਰਨ।
ਦੇਖੋ, ਬਿਲਕੁਲ ਅ, ਅਸੀਂ ਪਹਿਲਾਂ ਵੀ ਜ਼ਿਕਰ ਕੀਤਾ ਸੀਗਾ ਕਿ ਕੁਝ ਹੀ ਦੇਰ ਬਾਅਦ ਫੋਰਟਿਸ ਹਸਪਤਾਲ ਵੱਲੋਂ ਮੈਡੀਕਲ ਬੁਲੇਟਿਨ ਜਾਂ ਫਿਰ ਉਹਨਾਂ ਦੀ ਸਟੇਟਮੈਂਟ ਆਫੀਸ਼ੀਅਲੀ ਉਹ ਅਨਾਉਂਸ ਕਰ ਦਿੱਤੀ ਜਾਏਗੀ ਤੇ ਅਨਾਉਂਸ ਹੁਣ ਅ, ਕਰ ਦਿੱਤਾ ਗਿਆ ਹੈ। ਤੇ ਹੁਣ ਲਗਾਤਾਰ ਜਿਹੜੇ ਉਹਨਾਂ ਦੇ ਸਾਥੀ ਨੇ, ਸਿੰਗਰ ਨੇ, ਉਹ ਲਗਾਤਾਰ ਪਹੁੰਚ ਰਹੇ ਨੇ, ਜਿੱਦਾਂ ਜਿੱਦਾਂ ਲੋਕਾਂ ਨੂੰ ਪਤਾ ਲੱਗ ਰਿਹਾ, ਜਿੱਦਾਂ ਜਿੱਦਾਂ ਅ, ਜਿਹੜੇ ਉਹਨਾਂ ਦੇ ਸਾਥੀਆਂ ਨੂੰ ਪਤਾ ਲੱਗ ਰਿਹਾ, ਕਿਉਂਕਿ ਸਵੇਰ ਤੋਂ ਹੀ ਅਸੀਂ ਗੱਲ ਕਰ ਰਹੇ ਸੀਗੇ। ਹਾਲਾਂਕਿ ਆਫੀਸ਼ੀਅਲੀ ਸਟੇਟਮੈਂਟ ਜ਼ਰੂਰ ਕੁਝ ਲੇਟ ਹੋਈ ਹੈ, ਲੇਕਿਨ ਜਿਹੜੀ ਹੁਣ ਜਾਣਕਾਰੀ ਫੋਰਟਿਸ ਹਸਪਤਾਲ ਵੱਲੋਂ ਦਿੱਤੀ ਗਈ ਹੈ, ਆਫੀਸ਼ੀਅਲੀ ਸਟੇਟਮੈਂਟ ਵੱਲੋਂ ਦਿੱਤੀ ਗਈ ਹੈ। ਤਸਵੀਰਾਂ ਵੀ ਤੁਹਾਨੂੰ ਨਾਲ ਦੇ ਨਾਲ ਦਿਖਾ ਦਈਏ ਕਿ ਹੁਣ ਆ, ਲਗਾਤਾਰ ਜਿੱਦਾਂ ਜਿੱਦਾਂ ਲੋਕਾਂ ਨੂੰ ਪਤਾ ਲੱਗ ਰਿਹਾ ਹੈ, ਉਹਨਾਂ ਦੇ ਸਾਥੀਆਂ ਨੂੰ ਪਤਾ ਲੱਗ ਰਿਹਾ ਹੈ, ਪੰਜਾਬੀ ਇੰਡਸਟਰੀ ਨੂੰ ਪਤਾ ਲੱਗ ਰਿਹਾ ਹੈ, ਉਹ ਨਾਲ ਦੇ ਨਾਲ ਸਾਰੇ ਇੱਥੇ ਪਹੁੰਚਦੇ ਨਜ਼ਰ ਆ ਰਹੇ ਨੇ। ਹਾਲਾਂਕਿ ਹੁਣ ਆ, ਉਹਨਾਂ ਨੂੰ ਅੱਜ ਹੀ ਲੈ ਕੇ ਆਇਆ ਜਾਏਗਾ ਜਾਂ ਕਿਸ ਤਰ੍ਹਾਂ ਉਹਨਾਂ ਨੂੰ ਲੈ ਕੇ ਆਇਆ ਜਾਏਗਾ? ਹਾਲਾਂਕਿ ਹੁਣ ਤੱਕ ਦੀ ਜਿਹੜੀ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਪਹਿਲਾਂ ਇਸ ਤੋਂ ਅ, ਯਹਾਂ ਇੱਥੋਂ ਪਹਿਲਾਂ ਮੋਹਾਲੀ ਉਹਨਾਂ ਦੇ ਅ, ਜਿਹੜਾ ਰੈਸੀਡੈਂਸ ਇਕਹੱਤਰ ਸੈਕਟਰ ਲੈ ਕੇ ਜਾਇਆ ਜਾਏਗਾ ਔਰ ਉਸ ਤੋਂ ਬਾਅਦ ਫਿਰ ਸਿੱਧਾ ਇਹ ਹਰਭਜਨ ਮਾਨ ਹਰਭਜਨ ਮਾਨ ਜਾਂਦੇ ਹੋਏ ਨਜ਼ਰ ਆ ਰਹੇ ਨੇ। ਹਾਲਾਂਕਿ ਕਿਸੇ ਵੀ ਤਰ੍ਹਾਂ ਦੀ ਕੋਈ ਗੱਲਬਾਤ ਅ, ਮੀਡੀਆ ਦੇ ਨਾਲ ਨਹੀਂ ਕੀਤੀ ਹੈ, ਲੇਕਿਨ ਜੇ ਅਸੀਂ ਗੱਲ ਕਰ ਲਈਏ, ਹਰਭਜਨ ਮਾਨ, ਕਰਮਜੀਤ ਅਨਮੋਲ, ਉਹਨਾਂ ਦੇ ਸਾਰੇ ਜਿੱਥੇ ਇੱਥੇ ਇਸ ਗੱਡੀ 'ਚ ਗਏ ਨੇ। ਹਾਲਾਂਕਿ ਕਿਸੇ ਤਰ੍ਹਾਂ ਦੀ ਕੋਈ ਗੱਲਬਾਤ ਮੀਡੀਆ ਦੇ ਨਾਲ ਨਹੀਂ ਕੀਤੀ ਗਈ ਹੈ। ਔਰ ਇਹ ਜਾ- ਜਾਣਕਾਰੀ ਤੁਹਾਨੂੰ ਦੇ ਦਈਏ ਕਿ ਹੁਣ ਇਸ ਤੋਂ ਇੱਥੋਂ ਸਿੱਧਾ ਫੋਰਟਿਸ ਹਸਪਤਾਲ ਤੋਂ ਸਿੱਧਾ ਉਹਨਾਂ ਨੂੰ ਅ, ਇਕਹੱਤਰ ਸੈਕਟਰ ਉਹਨਾਂ ਦੇ ਘਰ ਦੇ ਅ, ਵਿੱਚ ਲੈ ਕੇ ਜਾਇਆ ਜਾਏਗਾ। ਉਸ ਤੋਂ ਬਾਅਦ ਸਿੱਧਾ ਘਰ ਤੋਂ ਕੁਝ ਹੀ ਦੇਰ ਬਾਅਦ ਉਹਨਾਂ ਨੂੰ ਸਿੱਧਾ ਆਪਣੇ ਉਹਨਾਂ ਦੇ ਪਿੰਡ ਲੈ ਕੇ ਜਾਇਆ ਜਾਏਗਾ। ਔਰ ਅੱਜ ਹੀ ਦੱਸਿਆ ਜਾ ਰਿਹਾ ਹੈ ਕਿ ਅੱਜ ਹੀ ਉਹਨਾਂ ਨੂੰ ਇੱਥੋਂ ਲੈ ਕੇ ਜਾਇਆ ਜਾਏਗਾ। ਪਹਿਲਾਂ ਇਕਹੱਤਰ ਸੈਕਟਰ ਉਹਨਾਂ ਦੇ ਰੈਸੀਡੈਂਸ ਏਰੀਆ ਦੇ ਵਿੱਚ, ਅ, ਘਰ ਦੇ ਵਿੱਚ, ਉਸ ਤੋਂ ਬਾਅਦ ਸਿੱਧਾ ਉਹਨਾਂ ਦੇ ਪਿੰਡ ਉਹਨਾਂ ਨੂੰ ਲੈ ਕੇ ਜਾਇਆ ਜਾਏਗਾ। ਹਾਲਾਂਕਿ ਆਫੀਸ਼ੀਅਲੀ ਸਟੇਟਮੈਂਟ ਆਉਣ ਤੋਂ ਬਾਅਦ ਹੁਣ ਜਿਹੜੇ ਉਹਨਾਂ ਦੇ ਜਿਹੜੇ ਸਾਥੀ ਨੇ, ਉਹਨਾਂ ਦੇ ਫੈਨ ਫੋਲੋਇੰਗਸ ਨੇ, ਉਹਨਾਂ ਦੇ ਜਿਹੜੇ ਹੈ, ਉਹ ਲਗਾਤਾਰ ਇੱਥੇ ਪਹੁੰਚ ਰਹੇ ਨੇ। ਹਾਲਾਂਕਿ ਦੇਖੋ, ਗਮਗੀਨ ਮਾਹੌਲ ਹੈ ਔਰ ਰਾਜਵੀਰ ਹੁਣ ਇਸ ਦੁਨੀਆ ਦੇ ਵਿੱਚ ਸਾਡੇ ਵਿੱਚ ਕਾਰ ਨਹੀਂ ਰਹੇ। ਬਹੁਤ ਹੀ ਕਹਿ ਸਕਦੇ ਹਾਂ ਕਿ ਮੰਦਭਾਗੀ ਅੱਜ ਸਵੇਰ ਤੋਂ ਹੀ ਇਸ ਤਰ੍ਹਾਂ ਦੀ ਆ ਰਹੀ ਸੀ। ਦੇਖੋ, ਜਿਹੜਾ ਫੋਰਟਿਸ ਹਸਪਤਾਲ ਵੱਲੋਂ ਮੈਡੀਕਲ ਬੁਲੇਟਿਨ ਜਾਰੀ ਕੀਤੇ ਜਾ ਰਹੇ ਸੀ ਸਰਬਜੋਤ, ਇਹਦੇ ਵਿੱਚ ਜ਼ਰੂਰ ਦੋ ਤਿੰਨ ਚੀਜ਼ਾਂ ਜਿਹੜੀ ਹੈਗੀ ਹੈ ਉਹ ਇਨਫੋਰਮੇਸ਼ਨ ਦਿੱਤੀ ਜਾ ਰਹੀ ਸੀ ਕਿ ਕੰਟੀਨਿਊ ਵੈਂਟੀਲੇਟਰ ਤੇ ਨੇ, ਕੰਟੀਨਿਊ ਜਿਹੜੇ ਉਹਨਾਂ ਦਾ ਜਿਹੜਾ ਨਿਊਰੋ ਸਰਜਨ ਦੇ ਆਬਜ਼ਰਵੇਸ਼ਨ ਦੇ ਵਿੱਚ ਨੇ।
ਹੂੰ
ਔਰ ਉਸ ਤੋਂ ਬਾਅਦ ਕਹਿ ਸਕਦੇ ਹਾਂ ਕਿ ਜਿਹੜੇ ਜਿਹੜੇ ਹੁਣ ਸਾਥੀ ਉਹਨਾਂ ਦੇ ਹੈ, ਹੁਣ ਪੂਰਾ ਅਰੇਂਜਮੈਂਟ ਜ਼ਰੂਰ ਕਰਦੇ ਨਜ਼ਰ ਆ ਰਹੇ ਨੇ, ਕਿਉਂਕਿ ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਹੋਰ ਵੀ ਉਹਨਾਂ ਦੇ ਜਿਹੜੇ ਸਾਥੀ ਹੈ ਉਹ ਹਜੇ ਵੀ ਅੰਦਰ ਮੌਜੂਦ ਨੇ। ਕੁਲਵਿੰਦਰ ਬਿੱਲਾ ਦੀ ਅਸੀਂ ਗੱਲ ਕਰ ਲਈਏ, ਕੰਵਰ ਗਰੇਵਾਲ ਦੀ ਅਸੀਂ ਗੱਲ ਕਰ ਲਈਏ, ਹੋਰ ਵੀ ਜਿਹੜੇ ਸਾਥੀ ਨੇ ਉਹਨਾਂ ਦੇ ਜ਼ਰੂਰ ਉਹ ਲਗਾਤਾਰ ਇੱਥੇ ਹੁੰਦੇ ਨਜ਼ਰ ਆ ਰਹੇ ਨੇ। ਤਾਂ ਕਿਤੇ ਨਾ ਕਿਤੇ ਇੱਕ ਮੰਦਭਾਗੀ ਘਟਨਾ, ਉਹਨਾਂ ਦੇ ਉਹਨਾਂ ਦੇ ਪਰਿਵਾਰਿਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ, ਕਿਉਂਕਿ ਹੁਣ ਜਿਹੜੀ ਸਿਚੁਏਸ਼ਨ ਹੈ, ਦੇਖੋ ਆਫੀਸ਼ੀਅਲੀ ਸਟੇਟਮੈਂਟ ਆਉਣ ਤੋਂ ਬਾਅਦ ਹੁਣ ਇੱਥੋਂ ਹੁਣ ਲੈ ਕੇ ਜਾਣ ਦੀ ਜਿਹੜੀ ਤਿਆਰੀ ਹੈ।
ਜੀ ਮਨੋਜ, ਤੇ ਦੁਆਵਾਂ ਤੇ ਬਹੁਤ ਹੋਈਆਂ, ਪਰ ਕਹਿ ਸਕਦੇ ਕਿ ਦੁਆਵਾਂ ਕਬੂਲ ਨਹੀਂ ਹੋਈਆਂ, ਕਿਉਂਕਿ ਲਗਾਤਾਰ ਉਹਨਾਂ ਦੀ ਹਾਲਤ ਕ੍ਰਿਟੀਕਲ ਬਣੀ ਹੋਈ ਸੀ। ਮੈਡੀਕਲ ਬੁਲੇਟਿਨ ਲਗਾਤਾਰ ਜਾਰੀ ਕੀਤੇ ਜਾ ਰਹੇ ਸੀ। ਹਾਲਾਂਕਿ ਤਿੰਨ ਤੋਂ ਚਾਰ ਦਿਨ ਹੋ ਗਏ ਨੇ, ਮੈਡੀਕਲ ਬੁਲੇਟਿਨ ਫੋਰਟਿਸ ਹਸਪੀਟਲ ਦੇ ਵੱਲੋਂ ਜਾਰੀ ਨਹੀਂ ਕੀਤਾ ਗਿਆ। ਬਹੁਤ ਜ਼ਿਆਦਾ ਸੀਵੀਅਰ ਇੰਜਰੀ ਸੀ, ਤਾਂ ਕਰਕੇ ਰਿਕਵਰੀ ਪੋਸੀਬਲ ਨਹੀਂ ਹੋਈ।
ਦੇਖੋ ਬਿਲਕੁਲ ਕਿਸ ਤਰ੍ਹਾਂ ਦੇ, ਹਾਲਾਂਕਿ ਉਹਨਾਂ ਕਈ ਜਿਹੜੇ ਕਲਾਕਾਰ ਨੇ, ਸਿੰਗਰ ਨੇ, ਮਿਊਜ਼ਿਕ ਇੰਡਸਟਰੀ ਦੇ ਜਿਹੜੇ ਲੋਕ ਨੇ, ਉਹ ਜ਼ਰੂਰ ਇੱਥੇ ਆਂਦੇ ਨਜ਼ਰ ਆ ਰਹੇ ਨੇ। ਹਾਲਾਂਕਿ ਮਾਹੌਲ ਦੇਖੋ ਗਮਗੀਨ ਹੈ, ਇਸ ਕਰਕੇ ਕਈ ਜਿਹੜੇ ਲੋਕ ਨੇ ਇਹ ਵੀ ਪੰਜਾਬੀ ਮਿਊਜ਼ਿਕ ਮਿਊਜ਼ਿਕ ਇੰਡਸਟਰੀ ਤੋਂ ਜੁੜੇ ਲੋਕ ਨੇ। ਹਾਲਾਂਕਿ ਮੀਡੀਆ ਦੇ ਨਾਲ ਫਿਲਹਾਲ ਕੋਈ ਜ਼ਿਆਦਾ ਗੱਲਬਾਤ ਕਰਦਾ ਨਹੀਂ ਨਜ਼ਰ ਆ ਰਿਹਾ, ਕਿਉਂਕਿ ਦੇਖੋ ਸਮਝ ਸਕਦੇ ਹਾਂ ਕਿ ਇਹ ਹਾਲਾਤ ਕਿਸ ਤਰ੍ਹਾਂ ਦੇ ਨੇ, ਇਸ ਵੇਲੇ ਸਿਚੁਏਸ਼ਨ ਕਿਸ ਤਰ੍ਹਾਂ ਦੀ ਹੈ ਇਸ ਵੇਲੇ, ਕਿਉਂਕਿ ਇੱਕ ਕਹਿ ਸਕਦੇ ਹਾਂ ਕਿ ਦੁੱਖ ਦਾ ਪਹਾੜ ਜਿਹੜਾ ਪਰਿਵਾਰ ਮੈਂਬਰਾਂ ਦੇ ਜਾਂ ਉਹਨਾਂ ਦੇ ਜਿਹੜੇ ਫੈਨ ਫੋਲੋਇੰਗ ਹੈ, ਉਹਨਾਂ ਦੇ ਸਾਥੀ ਹੈ, ਉਹ ਜ਼ਰੂਰ ਕਿਤੇ ਨਾ ਕਿਤੇ ਹੈ। ਡਿਪਟੀ ਮੇਅਰ ਸਾਹਿਬ, ਹੁਣ ਤਾਂ ਆਫੀਸ਼ੀਅਲੀ ਡਿਕਲੇਅਰ ਹੋ ਚੁੱਕੇ ਹੈ।
ਬਹੁਤ ਦੁੱਖ ਆ, ਡਿਕਲੇਅਰ ਹੋ ਹੋ ਗਿਆ। ਮੈਂ ਮਿਲ ਕੇ ਆਇਆ ਪਰਿਵਾਰ ਨੂੰ। ਹੁਣ ਉਹਨਾਂ ਦੇ ਘਰ ਇਕਹੱਤਰ ਸੈਕਟਰ 'ਚ ਖੜਨ ਵਾਸਤੇ ਉਹਨਾਂ ਨੂੰ ਤਿਆਰੀ ਜਿਹੜੀ ਆ ਆਰੰਭ ਦਿੱਤੀ ਗਈ ਆ, ਔਰ ਉਸ ਤੋਂ ਬਾਅਦ ਪਿੰਡ ਉਹਨਾਂ ਜਿਹੜਾ ਜਗਰਾਉਂ 'ਚ ਪਹਿਲਾਂ ਇੱਥੇ ਇਕਹੱਤਰ ਸੈਕਟਰ ਉਹਨਾਂ ਦਾ ਜਿਹੜਾ ਘਰ ਮੋਹਾਲੀ ਆ ਉੱਥੇ ਖੜਿਆ ਜਾਏਗਾ।
ਯਾਨੀ ਅੱਜ ਹੀ ਉਹਨਾਂ ਨੂੰ ਪਹਿਲਾਂ
ਉਸ ਤੋਂ ਬਾਅਦ ਉਹਨਾਂ ਜਗਰਾਉਂ 'ਚ ਉਹਨਾਂ ਦੇ ਘਰ ਨੂੰ ਉਹਨਾਂ ਜਿਹੜਾ ਵਾ ਖੜਨ ਦੀ ਗੱਲ ਜਿਹੜੀ ਆ ਹੋ ਰਹੀ ਆ, ਉਹਦੀਆਂ ਤਿਆਰੀਆਂ 'ਚ ਪਰਿਵਾਰ।
ਤੁਸੀਂ ਪਰਿਵਾਰਿਕ ਮੈਂਬਰ ਨੂੰ ਮਿਲ ਕੇ ਆਏ ਹੋ, ਬੜਾ
ਮੈਂ ਬਹੁਤ, ਹਾਂ, ਮੈਂ ਉੱਥੇ ਮੈਂ ਤਾਂ ਹੀ ਮੈਨੂੰ ਪਤਾ ਲੱਗਾ, ਅੰਦਰ ਮੈਂ ਮਿਲ ਕੇ ਆਇਆ। ਉਹਨਾਂ ਇੱਕ ਗੱਲ ਆ ਵੀ ਪਹਿਲਾਂ ਇਕਹੱਤਰ ਸੈਕਟਰ ਦੇ ਘਰ 'ਚ ਖੜਿਆ ਜਾਵੇਗਾ। ਪਰ ਮੈਂ ਸਮਝਦਾ ਬਹੁਤ ਅੱਜ ਪੰਜਾਬੀ ਜਗਤ ਨੂੰ, ਸੰਸਾਰ ਭਰ ਦੇ ਉਹਨਾਂ ਨੂੰ ਚਾਹਣ ਵਾਲਿਆਂ ਨੂੰ ਬਹੁਤ ਵੱਡਾ ਘਾਟਾ ਪਿਆ, ਉਹਨਾਂ ਦੇ ਪਰਿਵਾਰ ਨੂੰ, ਉਹਨਾਂ ਦੀ
ਜੀ ਮਨੋਜ
ਬਹੁਤ ਬਹੁਤ ਵੱਡਾ, ਬਿਲਕੁਲ।
ਖਾਸ ਕਰਕੇ ਮਾਤਾ ਨੂੰ, ਕਿਉਂਕਿ ਉਹਨਾਂ ਦੇ ਪਿਤਾ ਜੀ ਵੀ ਪਹਿਲਾਂ ਕਿਸਾਨੀ ਮੋਰਚੇ 'ਚ ਇਸ ਸਾਨੂੰ ਸਾਰਾ।
ਜੀ ਮਨੋਜ, ਤੇ ਤੁਸੀਂ ਸਾਨੂੰ ਤਸਵੀਰਾਂ ਲਗਾਤਾਰ ਦਿਖਾਉਂਦੇ ਰਹੋ। ਮੈਂ ਆਪਣੇ ਸਹਿਯੋਗੀ ਦਾ ਰੁਖ ਕਰਾਂਗੀ। ਉਮੇਸ਼ ਸ਼ਰਮਾ ਲਾਈਵ ਜੁੜੇ ਹੋਏ ਨੇ ਮੋਹਾਲੀ ਸੈਕਟਰ ਇਕਹੱਤਰ ਤੋਂ, ਜੋ ਕਿ ਰਾਜਵੀਰ ਜਵੰਦਾ ਦਾ ਰੈਜ਼ੀਡੈਂਸ ਹੈ। ਤੇ ਉਮੇਸ਼, ਇੱਥੇ ਦੀਆਂ ਕੀ ਕੁਝ ਤਸਵੀਰਾਂ, ਕਿੰਨੀ ਦੇਰ ਤੱਕ ਜੋ ਡੈੱਡ ਬਾਡੀ ਹੈ ਰਾਜਵੀਰ ਜਵੰਦਾ ਦੀ ਇੱਥੇ ਲਿਆਈ ਜਾਏਗੀ, ਇਸ ਟਾਈਮ ਘਰ 'ਚ ਕੌਣ-ਕੌਣ ਮੌਜੂਦ ਹੈ?
ਦੇਖੋ, ਬਹੁਤ ਹੀ ਗਮਗੀਨ ਖਬਰ ਹੈ ਜਿਹੜੀ ਅੱਜ ਸਾਹਮਣੇ ਆਈ ਹੈ। ਅ, ਗਿਆਰਾਂ ਦਿਨ ਤੱਕ ਲੜਾਈ ਲੜਨ ਤੋਂ ਬਾਅਦ ਜ਼ਿੰਦਗੀ ਮੌਤ ਤੇ ਰਾਜਵੀਰ ਜਵੰਦਾ ਦੀ ਹੁਣ ਮੌਤ ਹੋ ਗਈ ਹੈ। ਔਰ ਅ, ਜਿੱਥੇ ਇਹ ਸਾਹਮਣੇ ਘਰ ਹੈ ਅ, ਰਾਜਵੀਰ ਜਵੰਦਾ ਦਾ, ਤੇ ਘਰ ਤੇ ਪਰਿਵਾਰ ਦੇ ਤੇ ਜਾਣਕਾਰ ਜਿਹੜੇ ਨੇ ਇੱਥੇ ਪਹੁੰਚਣੇ ਸ਼ੁਰੂ ਹੋ ਗਏ ਨੇ ਤੇ ਪੁਲਿਸ ਦੀ ਵੀ ਇੱਥੇ ਸਿਕਿਉਰਿਟੀ ਜਿਹੜੀ ਹੈ ਉਹ ਲੱਗ ਚੁੱਕੀ ਹੈ ਔਰ ਇੱਥੇ ਡੈੱਡ ਬੋਡੀ ਲਿਆਈ ਜਾਏਗੀ। ਉਸ ਤੋਂ ਬਾਅਦ ਪਿੰਡ ਅ, ਉਹਨਾਂ ਦਾ ਜਿਹੜਾ ਅ, ਪਿਛੋਕੜ ਹੈ, ਪੁਸ਼ਤੈਨੀ ਅ, ਪਿੰਡ ਹੈ, ਉੱਥੇ ਅੰਤਿਮ ਸੰਸਕਾਰ ਕੀਤਾ ਜਾਏਗਾ। ਤਾਂ ਇਹ ਤਸਵੀਰਾਂ ਨੇ ਰਾਜਵੀਰ ਜਵੰਦਾ ਦੇ ਅ, ਇਕਹੱਤਰ ਸੈਕਟਰ ਘਰ ਦੀਆਂ ਔਰ ਪਰਿਵਾਰ ਤੇ ਜਾਣਕਾਰ ਪਹੁੰਚਣਾ ਸ਼ੁਰੂ ਹੋ ਗਏ ਨੇ। ਤਸਵੀਰਾਂ ਤੁਸੀਂ ਦੇਖੋ ਕਿ ਬਾਹਰ ਉਹਨਾਂ ਦੇ ਕੁਝ ਪਰਿਵਾਰਿਕ ਲੋਕ ਵੀ ਇੱਥੇ ਖੜੇ ਨੇ। ਇਹ ਜਿਹੜੀ ਤਸਵੀਰ ਤੁਸੀਂ ਦੇਖ ਰਹੇ ਹੋ, ਉਹਨਾਂ ਦੇ ਕਜ਼ਨ ਵਗੈਰਾ ਇੱਥੇ ਖੜੇ ਨੇ। ਔਰ ਰਾਜਵੀਰ ਜਵੰਦਾ ਅ, ਗਿਆਰਾਂ ਦਿਨ ਤੱਕ ਲੜਾਈ ਲੜਦੇ ਰਹੇ, ਵੈਂਟੀਲੇਟਰ ਤੇ ਰਹੇ ਔਰ ਇੱਕ ਉਮੀਦ ਦੀ ਕਿਰਨ ਸੀਗੀ ਕਿ ਰਾਜਵੀਰ ਜਵੰਦਾ ਸ਼ਾਇਦ ਕੋਈ ਚਮਤਕਾਰ ਹੋਏਗਾ, ਸ਼ਾਇਦ ਕੋਈ ਮਿਰੇਕਲ ਹੋਏਗਾ। ਪਰਿਵਾਰ ਨੇ ਪੂਰੀ ਅਰਦਾਸਾਂ ਦਾ ਦੌਰ ਜਾਰੀ ਸੀਗਾ, ਫੈਨਸ ਦਾ ਅਰਦਾਸਾਂ ਦਾ ਦੌਰ ਜਾਰੀ ਸੀ। ਪਰਿਵਾਰ ਨੇ ਕੋਈ ਕਸਰ ਨਹੀਂ ਛੱਡੀ, ਰਿਸ਼ਤੇਦਾਰਾਂ ਨੇ ਕੋਈ ਕਸਰ ਨਹੀਂ ਛੱਡੀ, ਅਰਦਾਸ ਕਰਦੇ ਰਹੇ ਸਾਰੇ। ਪੂਰਾ ਮ- ਅ, ਜਿਹੜਾ ਅ, ਉਹਨਾਂ ਦਾ ਕਲ- ਕਲਾਕਾਰ ਸਾਥੀ ਨੇ, ਉਹ ਅਰਦਾਸ ਕਰਦੇ ਰਹੇ ਨੇ, ਲੇਕਿਨ ਜਿਹੜਾ ਅ, ਜੰਗ ਹੈ ਜ਼ਿੰਦਗੀ ਦੇ, ਉਹ ਰਾਜਵੀਰ ਜਵੰਦਾ ਹਾਰ ਗਏ ਨੇ। ਤੇ ਅ, ਉਸ ਤੋਂ ਬਾਅਦ ਹੁਣ ਇੱਥੇ ਜਿਹੜੀ ਹੈਗੀ ਹੈ ਡੈੱਡ ਬੋਡੀ ਲਿਆਈ ਜਾਏਗੀ ਔਰ ਉਸ ਤੋਂ ਬਾਅਦ ਪਿੰਡ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਜਾਏਗਾ। ਤੁਸੀਂ ਤਸਵੀਰਾਂ ਦੇਖ ਰਹੇ ਹੋ, ਉਹਨਾਂ ਦੇ ਪਰਿਵਾਰਿਕ ਮੈਂਬਰ ਨੇ ਇੱਥੇ, ਉਹ ਜਿਹੜੇ ਨੇ ਇੱਥੇ ਪਹੁੰਚ ਕੇ ਨੇ ਔਰ ਅੰਤਿਮ ਸੰਸਕਾਰ ਕਿਉਂਕਿ ਪਿੰਡ ਹੋਣਾ, ਇਸ ਕਰਕੇ ਗਮਗੀਨ ਇੱਕ ਅ, ਮਾਹੌਲ ਹੈ ਰਾਜਵੀਰ ਜਵੰਦਾ ਦੇ ਘਰ ਦੇ ਬਾਹਰ। ਇਹ ਤਸਵੀਰਾਂ ਨੇ ਤੁਸੀਂ ਦੇਖ ਰਹੇ ਹੋ, ਕੁਝ ਰਿਸ਼ਤੇਦਾਰ, ਉਹਨਾਂ ਦੇ ਜਾਣਕਾਰ ਜਿਹੜੇ ਗੱਡੀ ਅ, 'ਚ ਹੁਣ ਨਿਕਲ ਗਏ ਨੇ ਤੇ ਕੁਝ ਦੇਰ 'ਚ ਬਾਅਦ ਇੱਕ ਫਾਰਮੈਲਿਟੀ, ਕਿਉਂਕਿ ਜਿਹੜੀ ਫੋਰਟਿਸ ਦੀ ਹੈ ਡੈੱਡ ਬੋਡੀ ਦੀ, ਉਹ ਲੈ ਕੇ ਪਾਰਥਿਵ ਦੇਹ ਜਿਹੜੀ ਹੈਗੀ ਹੈ ਉਹ ਲੈ ਕੇ ਇੱਥੇ ਆਣਗੇ ਥੋੜੀ ਦੇਰ ਲਈ। ਉਸ ਤੋਂ ਬਾਅਦ ਇੱਥੋਂ ਤੋਂ ਬਾਅਦ ਫਿਰ ਜਿਹੜਾ ਪਿੰਡ ਹੈਗਾ ਉਹ ਅੰਤਿਮ ਸੰਸਕਾਰ ਕੀਤਾ ਜਾਏਗਾ ਰਾਜਵੀਰ ਜਵੰਦਾ ਦਾ। ਔਰ ਗਮਗੀਨ ਮਾਹੌਲ ਹੈ ਪੂਰੇ ਪੰਜਾਬੀ ਇੰਡਸਟਰੀ ਵਿੱਚ, ਉਹਨਾਂ ਦੇ ਫੈਨਸ ਵਿੱਚ।